ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਿਸੇ ਭੈਣ ਦਾ ਮੈਸੇਜ ਆਇਆ ਸੀ ਕਿ ਅਸੀਂ ਘਰ ਵਿੱਚ ਪਾਠ ਵੀ ਕਰਦੇ ਹਾਂ ਤੇ ਜੋਤ ਵੀ ਲਾਉਣੇ ਆ, ਕਿਉਂਕਿ ਜਿਹੜੀ ਜੋਤ ਸੰਗਤ ਜੀ ਆਮ ਘਰਾਂ ਦੇ ਵਿੱਚ ਲਾਈ ਜਾਂਦੀ ਹੈ, ਭਾਵੇਂ ਉਹ ਬਾਬਾ ਦੀਪ ਸਿੰਘ ਦੀ ਤਸਵੀਰ ਅੱਗੇ ਲਾਈ ਜਾਵੇ ਜਾਂ ਹੋਰ ਕਿਸੇ ਤਸਵੀਰ, ਗੁਰੂਆਂ ਦੀ ਤਸਵੀਰ ਅੱਗੇ ਲਾਈ ਜਾਵੇ। ਉਹਨਾਂ ਦਾ ਇਹ ਸਵਾਲ ਸੀ ਕਿ ਪਾਠ ਕਰਦੇ ਹਾਂ ਤੇ ਜੋਤ ਵੀ ਲਾਉਣੇ ਆ ਤੇ ਘਰ ਵਾਲਾ ਜਿਹੜਾ ਹੈ ਉਹ ਦਾਰੂ ਪੀਂਦਾ, ਸ਼ਰਾਬ ਪੀਂਦਾ ਹੈ, ਕੋਈ ਹੱਲ ਦੱਸੋ ਕਿ ਸ਼ਰਾਬ ਵੀ ਛੱਡ ਜਾਵੇ। ਪਰ ਸੰਗਤ ਜੀ, ਸ਼ਰਾਬ ਛਡਾਉਣੀ ਉਸ ਪਰਮਾਤਮਾ ਵਾਹਿਗੁਰੂ ਦੇ ਹੱਥ ਵਿੱਚ ਹੈ। ਤੇ ਇੱਕ ਨਾ ਸੰਗਤ ਜੀ ਬਾਬਾ ਅਤਰ ਸਿੰਘ ਜੀ ਹੋਏ ਨੇ ਮਹਾਂਪੁਰਸ਼ ਮਸਤੂਆਣੇ ਵਾਲੇ ਸਾਹਿਬ, ਉਹਨਾਂ ਦੀ ਜੀਵਨੀ ਦੇ ਵਿੱਚ ਇੱਕ ਵਾਰਤਾ ਆਉਂਦੀ ਹੈ, ਆਪ ਜੀ ਨੇ ਸਾਂਝੇ ਕਰਨੀ ਹੈ। ਉਹਨਾਂ ਦੇ ਕੋਲ ਇੱਕ ਮਾਈ ਆਈ ਤੇ ਮਾਈ ਕਹਿਣ ਲੱਗੀ, ਮਹਾਂਪੁਰਸ਼ੋ, ਕਿ ਮੇਰਾ ਘਰ ਵਾਲਾ ਤੇ ਮੇਰਾ ਜਿਹੜਾ ਪੁੱਤਰ ਹੈ ਬਹੁਤ ਸ਼ਰਾਬ ਪੀਂਦੇ ਨੇ ਤੇ ਸ਼ਰਾਬ ਪੀ ਕੇ ਘਰ ਵਿੱਚ ਲੜਾਈ ਝਗੜਾ ਅੱਠੇ ਪਹਿਰ ਬਣਿਆ ਰਹਿੰਦਾ ਤੇ ਮੇਰੇ ਨਾਲ ਕੁੱਟਮਾਰ ਵੀ ਕਰਦੇ ਨੇ। ਇਹ ਆਮ ਘਰ ਦੀ ਗੱਲ ਹੈ ਸੰਗਤ ਜੀ, ਉਸ ਕੱਲਾ ਮਾਈ ਦਾ ਸਵਾਲ ਨਹੀਂ ਹੋ ਸਕਦਾ, ਸਾਰਿਆਂ ਦਾ ਸਵਾਲ ਹੈ ਕਿ ਜਿਨ੍ਹਾਂ ਘਰਾਂ ਦੇ ਵਿੱਚ ਦਾਰੂ ਹੈ, ਸ਼ਰਾਬ ਹੈ, ਸ਼ਰਾਬ ਦਾ ਮਤਲਬ ਹੀ ਹੈ ਸ਼ਰਾਰਤ, ਕਿਉਂਕਿ ਸ਼ਰਾਬ ਪੀਣ ਵਾਲੇ ਦੀ ਜਿਹੜੀ ਮੱਤ ਦੂਰ ਹੋ ਜਾਂਦੀ ਹੈ, ਉਹ ਆਪਣੇ ਤੇ ਪਰਾਏ ਦੀ ਪਛਾਣ ਭੁੱਲ ਜਾਂਦਾ ਹੈ। ਤੇ ਉਹ ਮਾਈ ਕਹਿਣ ਲੱਗੀ ਮਹਾਂਪੁਰਸ਼ਾਂ ਨੂੰ ਕਿ ਮਹਾਂਪੁਰਸ਼ੋ, ਘਰ ਵਿੱਚ ਸ਼ਰਾਬ ਚੱਲਦੀ ਹੈ, ਬੱਚਾ ਤੇ ਮੇਰਾ ਜਿਹੜਾ ਪਤੀ ਹੈ ਉਹ ਵੀ ਪੀਂਦਾ ਹੈ, ਭਾਵ ਕਿ ਪੁੱਤਰ ਤੇ ਪਤੀ, ਤੇ ਪੀ ਕੇ ਮੈਨੂੰ ਕੁੱਟਦੇ ਨੇ, ਕੁੱਟਮਾਰ ਵੀ ਹੁੰਦੀ ਹੈ ਤੇ ਲੜਾਈ ਝਗੜਾ ਤੇ ਫਿਰ ਰਹਿਣਾ ਜਦੋਂ ਕੁੱਟਮਾਰ ਹੋਵੇਗੀ, ਤੇ ਕੋਈ ਹੱਲ ਦੱਸੋ। ਮਹਾਂਪੁਰਸ਼ ਕਹਿਣ ਲੱਗੇ ਬਾਣੀ ਪੜ੍ਹਿਆ ਕਰ। ਉਹ ਕਹਿਣ ਲੱਗੇ ਮੈਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ, ਮੈਂ ਅਨਪੜ੍ਹ ਹਾਂ, ਤੇ ਕੋਈ ਸੌਖਾ ਉਪਾਅ ਦੱਸੋ, ਕਿਉਂਕਿ ਜਿਹੜੇ ਮਹਾਂਪੁਰਸ਼ ਰੱਬ ਦੇ ਪਿਆਰੇ ਹੁੰਦੇ ਨੇ, ਕਿਉਂਕਿ ਸੰਗਤ ਜੀ ਸੰਤ ਅਤਰ ਸਿੰਘ ਜੀ ਮਹਾਂਪੁਰਸ਼, ਉਹਨਾਂ ਨੂੰ ਸੰਤ ਦੀ ਉਪਾਧੀ ਸਿਰਫ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਿੱਤੀ ਹੈ। ਬਾਕੀ ਹੋਰ ਵੀ ਸੰਤ ਨੇ, ਅਨੇਕਾਂ ਹੋ ਸਕਦੇ ਨੇ, ਪਰ ਜਿਹੜੀ ਅਕਾਲ ਤਖਤ ਸਾਹਿਬ ਤੋਂ ਉਪਾਧੀ ਮਿਲੀ ਸੰਤ ਦੀ, ਸੰਤ ਅਤਰ ਸਿੰਘ ਮਸਤੂਆਣਾ ਵਾਲਿਆਂ ਨੂੰ ਮਿਲੀ ਹੈ।
ਕਿਉਂਕਿ ਉਹ ਜਦੋਂ ਅੰਮ੍ਰਿਤ ਛਕਾਉਂਦੇ ਸੀ ਸੰਗਤ ਜੀ, ਆਮ ਤਾਂ ਮਹਾਂਪੁਰਸ਼ਾਂ ਨੇ ਸਾਰਿਆਂ ਨੇ ਬਾਟੇ ਦੇ ਵਿੱਚ ਅੰਮ੍ਰਿਤ ਛਕਾਇਆ, ਸਰਬਲੋਹ ਦੇ ਬਾਟੇ ਵਿੱਚ, ਪਰ ਉਹਨਾਂ ਨੇ ਕੜਾਹਿਆਂ ਦੇ ਵਿੱਚ ਅੰਮ੍ਰਿਤ ਛਕਾਇਆ, ਕੜਾਹਿਆਂ ਦੇ ਕੜਾਹੇ ਭਰ ਭਰ ਕੇ ਅੰਮ੍ਰਿਤ ਛਕਾਇਆ। ਜਿੱਥੇ ਵੀ ਦੀਵਾਨ ਲਾਉਂਦੇ ਸਨ ਮਹਾਂਪੁਰਸ਼, ਉਹ ਨਗਰ ਸਾਰਾ ਸਾਰਾ ਨਗਰ ਅੰਮ੍ਰਿਤਧਾਰੀ ਹੋ ਜਾਂਦਾ ਸੀ। ਇੰਨੀ ਕਲਾ ਸੀ ਮਹਾਂਪੁਰਸ਼ਾਂ ਕੋਲ, ਕਮਾਈ ਸੀ ਉਹਨਾਂ ਦੀ। ਤੇ ਉਹ ਮਹਾਂਪੁਰਸ਼ ਕਹਿਣ ਲੱਗੇ, ਤੁਸੀਂ ਬਾਣੀ ਨਹੀਂ ਪੜ੍ਹ ਸਕਦੇ, ਫਿਰ ਇਸ ਨੂੰ, ਇਸ ਮੰਤਰ ਦਾ ਜਾਪ ਕਰੋ। ਉਹਨਾਂ ਨੇ ਕਿਹਾ ਕਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜੇ ਡਿੱਠੇ ਸਭ ਦੁੱਖ ਜਾਏ। ਇਹਨੂੰ ਕਹਿੰਦੇ ਵਾਰ-ਵਾਰ ਪੜ੍ਹੋ। ਮਹਾਂਪੁਰਸ਼ਾਂ ਨੇ ਯਾਦ ਕਰਾ ਦਿੱਤਾ। ਮਾਈ ਪੜ੍ਹੀ ਗਈ, ਮਹਾਂਪੁਰਸ਼ ਪੜ੍ਹੀ ਗਏ। ਪੜ੍ਹਦਿਆਂ ਪੜ੍ਹਦਿਆਂ ਜਦੋਂ ਪੰਦਰਾਂ ਵੀਹ ਵਾਰੀ ਪੜ੍ਹਿਆ, ਉਹ ਮਾਈ ਨੂੰ ਮੂੰਹ ਜ਼ਬਾਨੀ ਇਹ ਜਿਹੜਾ ਪਹਿਰਾ ਸੀ ਯਾਦ ਹੋ ਗਿਆ, ਸ੍ਰੀ ਹਰਿਕ੍ਰਿਸ਼ਨ ਧਿਆਈਐ। ਤੇ ਮਾਈ ਨੂੰ ਕਹਿਣ, ਮਾਈ ਦਾ ਜਾਪ ਕਰ, ਤੂੰ ਇਸ ਲੋਕ ਦੀ ਸੁੱਖ ਭਾਲਦੀ, ਇਸ ਲੋਕ ਦਾ ਸੁੱਖ ਭਾਲਦੀ ਹੈ, ਸਤਿਗੁਰੂ ਜੀ ਪਰਲੋਕ ਦੇ ਦੁੱਖ ਵੀ ਕੱਟਣ ਵਾਲੇ ਨੇ। ਤੇ ਸੰਗਤ ਜੀ, ਉਹ ਉਹ ਮਾਈ ਨੇ ਮਹਾਂਪੁਰਸ਼ਾਂ ਦੇ ਬਚਨ ਨੂੰ ਮੰਨਦਿਆਂ ਹੋਇਆਂ ਘਰੇ ਜਾ ਕੇ ਉਹ ਜਾਪ ਕੀਤਾ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਇਸ ਪੰਕਤੀ ਦਾ, ਇਸ ਸ਼ਬਦ ਦਾ। ਤੇ ਦੋ ਸਾਲਾਂ ਬਾਅਦ ਉਹ ਮਹਾਂਪੁਰਸ਼ਾਂ ਕੋਲ ਆਈ। ਸਮਾਂ ਪਾ ਕੇ ਜਦੋਂ ਮਹਾਂਪੁਰਸ਼ਾਂ ਕੋਲ ਆਈ ਤੇ ਮਹਾਂਪੁਰਸ਼ਾਂ ਨੂੰ ਸਾਰੀ ਵਾਰਤ ਦੱਸੀ ਕਿ ਇਸ ਤਰ੍ਹਾਂ ਕੁਝ ਸਮਾਂ ਪਹਿਲਾਂ ਮੈਂ ਆਈ ਸਾਂ ਤੇ ਆਹ ਸਾਡੇ ਘਰ ਦੇ ਹਾਲਾਤ ਸੀ। ਤੇ ਮਹਾਂਪੁਰਸ਼ਾਂ ਕਹਿੰਦੇ ਹੁਣ ਕਿਹੜੇ ਹਾਲਾਤ ਨੇ? ਉਹ ਕਹਿੰਦੇ ਕਿ ਤੁਹਾਡੀ ਬੜੀ ਕਿਰਪਾ ਹੋਈ ਹੈ, ਤੁਹਾਡੀ ਕਿਰਪਾ ਸਦਕਾ ਕਹਿੰਦੇ ਮੇਰਾ ਪਤੀ ਅੰਮ੍ਰਿਤਧਾਰੀ, ਮੇਰੇ ਅੰਮ੍ਰਿਤ ਮੇਰੇ ਪਤੀ ਨੇ ਸ਼ਰਾਬ ਛੱਡ ਦਿੱਤੀ ਹੈ, ਪੁੱਤਰ ਨੇ ਸ਼ਰਾਬ ਛੱਡ ਦਿੱਤੀ, ਘਰ ਵਿੱਚੋਂ ਜਿਹੜੇ ਕਲੇਸ਼ ਸੀ, ਝਗੜੇ ਸੀ, ਖਤਮ ਹੋ ਗਏ ਨੇ। ਤੇ ਮਹਾਂਪੁਰਸ਼ ਬਾਬਾ ਅਤਰ ਸਿੰਘ ਜੀ ਕਹਿਣ ਲੱਗੇ, ਇਹ ਸਾਡੀ ਕਮਾਈ ਨਹੀਂ ਗੀ, ਸਾਡੀ ਕਿਰਪਾ ਨਹੀਂ ਹੋਈ, ਇਹ ਤਾਂ ਕਿਰਪਾ ਸ੍ਰੀ ਹਰਿਕ੍ਰਿਸ਼ਨ ਗੁਰੂ ਅੱਠਵੇਂ ਪਾਤਸ਼ਾਹ ਮਹਾਰਾਜ ਦੀ ਹੋਈ ਹੈ। ਉਹਨਾਂ ਦੀ ਕਿਰਪਾ ਸਦਕਾ ਘਰ ਵਿੱਚੋਂ ਕਲੇਸ਼ ਤੇ ਦੁੱਖ ਦੂਰ ਹੋਏ ਨੇ। ਸ੍ਰੀ ਹਰਿਕ੍ਰਿਸ਼ਨ ਸਤਿਗੁਰੂ ਮਹਾਰਾਜ ਜੀ ਇਸ ਲੋਕ ਦੇ ਦੁੱਖ ਕੀ ਪਰਲੋਕ ਦੇ ਕੱਟਣ ਵਾਲੇ ਨੇ। ਤੇ ਬਸ ਕਹਿੰਦੇ ਮਾਈ ਫਿਰ ਇਸ ਸ਼ਬਦ ਦਾ ਜਾਪ ਨਾ ਛੱਡੀਂ। ਤੇ ਸੰਗਤ ਜੀ, ਤੁਸੀਂ ਸਕਰੀਨ ਤੇ ਲਿਖਿਆ ਵੇਖ ਰਹੇ ਹੋ, ਜੇਕਰ ਘਰ ਵਿੱਚ ਕਲੇਸ਼ ਝਗੜਾ ਰਹਿੰਦਾ ਹੈ ਤਾਂ ਇਸ ਮੰਤਰ ਦਾ ਜਾਪ ਕਰੋ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜੇ ਡਿੱਠੇ ਸਭ ਦੁੱਖ ਜਾਏ। ਤੇ ਜਿਹੜੀ ਸੰਗਤ ਦਾ ਮੈਸੇਜ ਆਇਆ ਸੀ, ਸੋ ਵੀਡੀਓ ਵੀ ਜ਼ਰੂਰ ਵੇਖੇ ਤੇ ਕਿਰਪਾ ਕਰਨਗੇ ਸਤਿਗੁਰੂ ਜੀ, ਇਸ ਮੰਤਰ ਦਾ ਜਾਪ ਕਰੋ। ਸੰਗਤ ਜੀ, ਸਾਰੀ ਬਾਣੀ ਮਹਾ ਮੰਤਰ ਹੈ, ਸਾਰੀ ਬਾਣੀ ਦੁੱਖਾਂ ਨੂੰ ਨਾਸ ਕਰਨ ਵਾਲੀ ਹੈ, ਪਰ ਕੁਝ ਉਪਾਵ ਹੁੰਦੇ ਨੇ ਜਿਹੜੇ ਮਹਾਂਪੁਰਸ਼ਾਂ ਕੋਲੋਂ ਮਿਲਦੇ ਨੇ। ਸੋ ਇੱਕ ਗਾਇਤਰੀ ਮੰਤਰੀ ਸਿੱਖਾਂ ਦਾ ਵੀ ਹੈ ਸੰਗਤ ਜੀ, ਉਹਦੀ ਵੀਡੀਓ ਅਸੀਂ ਅੱਗੇ ਪਾਵਾਂਗੇ। ਸਿੱਖਾਂ ਦਾ ਕਿਹੜਾ ਗਾਇਤਰੀ ਮੰਤਰ ਹੈ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਆਪਣੀ ਕਥਾ ਦੇ ਵਿੱਚ ਉਸ ਗਾਇਤਰੀ ਮੰਤਰ ਦੇ ਅਰਥ ਵੀ ਦੱਸੇ ਨੇ ਤੇ ਉਹਨਾਂ ਦਾ ਕਰਨ ਦਾ ਢੰਗ ਵੀ ਦੱਸਿਆ। ਸੋ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।